जब तक बनती कार्रवाई ना करा तब तक मैं इधर से जाऊंगा नहीं सर, यही मेरा सबसे बयान है।
ਮੌਕੇ ਤੇ ਪਹੁੰਚਿਆ, ਦੇਖਿਆ ਵੀ ਕਾਰ ਖੜੀ ਹੈ ਤੇ ਕਾਰ ਤੇ ਡੰਡਿਆਂ ਡੁੰਡਿਆਂ ਨਾਲ ਸ਼ੀਸ਼ੇ ਸ਼ੂਸ਼ੇ ਸਾਰੇ ਭੰਨੇ ਪਏ। ਇਹ ਕਹਿੰਦਾ ਵੀ ਮੇਰੀ ਗੱਡੀ ਕਿਤੇ ਨਿਹੰਗ ਸਿੰਗਲ ਨਿਹੰਗ ਨਾਲ ਟੱਚ ਹੋ ਗਈ ਸੀ ਤੇ ਉਹਨਾਂ ਨੇ ਇਸੇ ਗੱਲ ਦੇ ਗੁੱਸੇ 'ਚ ਆ ਕੇ ਮੇਰੀ ਗੱਡੀ ਨੂੰ ਭੰਨਤਾ।
इधर निहंग सिंह आए और उन्होंने आने के बाद मारना शुरू कर दिया, डंडे मारे अपना सारा, बिंडे मारे, कुल्हाड़ियाँ मारी, ठीक है, और गड्डी पूरी भੰਨਤੀ। मैं हरियाणा पुलिस में इस टाइम ऑन ड्यूटी पर हूँ।
ਕਿੱਥੇ ਦੇ ਰਹਿਣ ਵਾਲੇ?
ਵੀਰੇ मैं अम्बाले का रहने वाला हूँ, इधर ही बलाड़े जा रहा था मैं, इधर लंघ गया। निहंग सिंह उधर जाकर वहाँ गिर गया, निहंग सिंह उधर जाकर गिर गया, वहीं साइड में ही गिरा वो, गड्डी का टच भी नहीं हुआ।
ਓ ਯਾਰ ਤੂੰ ਖੜਾ ਇਹਨੂੰ ਹਟਾਓ ਸਾਰਿਆਂ ਨੂੰ।
इधर निहंग सिंह आए और उन्होंने आने के बाद मारना शुरू कर दिया, डंडे मारे अपना सारा, बिंडे मारे, कुल्हाड़ियाँ मारी, ठीक है, और गड्डी पूरी ਭੰਨਤੀ।
ਕਿੰਨੇ ਬੰਦੇ ਸੀ ਗੱਡੀ ਦੇ ਵਿੱਚ ਸਵਾਰ?
सवार मैं था, मेरा लड़का और मेरा भाई, तीन बंदे थे अपन।
ਕੀ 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 ਨਾਮ ਇਹਨਾਂ ਦੇ?
मेरे लड़के का नाम शिवम है, भाई का नाम जसवंत है, मेरा नाम मोहन है।
और आपका क्या नाम है? क्या करते हो आप?
मैं हरियाणा पुलिस में इस टाइम ऑन ड्यूटी पर हूँ।
ਕਿਆ
क्या डेजिग्नेशन क्या है? कौन से थाना?
SPO, SPO, हाँ एसपीओ,
SP?
ਐਸਪੀਓ।
एसपी कौन से थाने?
हाँ, 2 नंबर चौकी अम्बाला सिटी।
ਤੇ ਅਬ ਕਿਸੇ ਜ਼ਖਮੀ ਹੋਇਆ ਕੋਈ ਬੰਦਾ?
जख्मी तो नहीं, जख्मी बराबर भी मतलब गुफ्ती चोटा मारी उन्होंने, डंडे मारे।
कितने लोग थे वो? कितने लोग?
5-6 बंदे इधर ही बैठे हैं, इधर ही नशे में धुत है वो, ठीक है, वो सुन तो रहे नहीं थे वो।
आप आर्मी में भी जॉब कर चुके हो?
पहले आर्मी में 26 साल आर्मी में लगाए मैंने, आने के बाद हरियाणा पुलिस में इस टाइम ऑन ड्यूटी।
क्या मांग करते हो?
मांग क्या, इंसाफ मिले मुझे और उनके साथ बनती कार्रवाई करा। जब तक बनती कार्रवाई ना करा तब तक मैं इधर से जाऊंगा नहीं सर, यही मेरा सबसे बयान है बस।
ਕੀ ਮਾਮਲਾ ਹੋਇਆ ਜੀ ਅੱਜ?
ਅੱਜ ਮੈਨੂੰ ਇਤਲਾਹ ਮਿਲੀ, ਟੈਲੀਫੋਨ ਮਿਲਿਆ ਸੀ ਵੀ ਜੋਤੀ ਸਰੂਪ ਗੁਰਦੁਆਰਾ ਸਾਹਿਬ ਨਿਹੰਗਾਂ ਦੇ ਨਾਲ ਕਾਰ ਚੋਰ ਦਾ ਮੈਟਰ ਹੋਇਆ। ਮੈਂ ਮੌਕੇ ਤੇ ਪਹੁੰਚਿਆ, ਦੇਖਿਆ ਵੀ ਕਾਰ ਖੜੀ ਹੈ ਤੇ ਕਾਰ ਤੇ ਡੰਡਿਆਂ ਡੁੰਡਿਆਂ ਨਾਲ ਸ਼ੀਸ਼ੇ ਸ਼ੂਸ਼ੇ ਸਾਰੇ ਭੰਨੇ ਪਏ ਆ। ਇਹ ਬੰਦੇ ਨੂੰ ਪੁੱਛਿਆ, ਮੋਹਨ ਲਾਲ ਹੈ, ਮੋਹਨ ਲਾਲ ਸਾਨੂੰ ਸ਼ੇਰ ਸਿੰਘ ਅੰਬਾਲੇ ਦਾ ਰਹਿਣੇ ਵਾਲਾ ਹੈ। ਇਹਨੂੰ ਪੁੱਛਿਆ, ਇਹ ਕਹਿੰਦਾ ਵੀ ਮੇਰੀ ਗੱਡੀ ਕਿਤੇ ਨਿਹੰਗ ਸਿੰਗਲ ਨਿਹੰਗ ਨਾਲ ਟੱਚ ਹੋ ਗਈ ਸੀ ਤੇ ਉਹਨਾਂ ਨੇ ਇਸੇ ਗੱਲ ਦੇ ਗੁੱਸੇ 'ਚ ਆ ਕੇ ਮੇਰੀ ਗੱਡੀ ਨੂੰ ਭੰਨਤਾ।
ਕੋਈ ਜ਼ਖਮੀ ਵੀ ਹੋਇਆ ਜੀ?
टच भी नहीं होया कोई,
ਜ਼ਖਮੀ ਦਾ ਮੈਂ ਪੁੱਛ ਰਿਹਾ ਜੀ, ਪੜਤਾਲ ਚੱਲ ਰਹੀ ਹੈ, ਜਿੱਦਾਂ ਦੀ ਹੋਊਗੀ ਮੈਂ ਇਹਨਾਂ ਦੇ ਬਿਆਨ ਹਾਸਲ ਕਰਕੇ ਕਾਰਵਾਈ ਕਰ ਰਿਹਾ।
ਇਹ
ਇਹ ਕੀ ਕੰਮ ਕਰਦੇ ਨੇ, ਇਹ ਪਤਾ ਲੱਗਿਆ ਮੈਨੂੰ?
ਇਹ ਆਪਣੇ ਦੱਸ ਰਹੇ ਹੈ, ਕਹਿੰਦੇ ਮੈਂ ਹਰਿਆਣਾ ਪੁਲਿਸ 'ਚ ਪੁਲਿਸ ਮਹਿਕਮੇ 'ਚ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਇਹ ਅੰਬਾਲੇ ਤੋਂ ਹੀ ਆ ਰਹੇ ਸੀ, ਇਹਨਾਂ ਨੇ ਬੁਢਲਾਡੇ ਜਾਣਾ ਸੀ, ਇੱਕ ਮੱਥਾ ਟੇਕਣ ਜਾਣਾ ਸੀ ਸ਼ਾਇਦ।
ਤੇ ਕਿੱਥੇ ਗੱਡੀ ਗੁੱਡੀ ਟੱਚ ਹੋਈ ਇਹਨਾਂ ਦੀ ਕੋਈ?
ਆਹ ਜੋਤੀ ਸਰੂਪ ਦੇ ਮੂਹਰੇ ਖੜੇ ਆਪਾਂ, ਉੱਥੇ ਖੜੇ ਆ, ਇੱਥੇ ਦੀ ਗੱਲ ਹੈ, ਇੱਥੇ ਗੱਡੀ ਖੜੀ ਹੈ ਸਾਰਾ।
टच तो कहीं हुई नहीं, बस वैसी बात की है।
ਕੌਣ ਸੀ ਬੰਦੇ, ਕੌਣ ਸੀ ਬੰਦੇ ਜਿਹਨਾਂ ਨੇ ਹਮਲਾ ਕੀਤਾ ਜੀ?
ਨਿਹੰਗ ਆ ਜੇ ਤਾਂ ਦੱਸ ਕਰ ਰਹੇ ਵੈਰੀਫਾਈ।
ਕਿੰਨੇ ਕੁ ਬੰਦੇ ਸੀ?
ਪੰਜ ਛੇ ਨਿਹੰਗ ਸੀ, ਵੈਰੀਫਾਈ ਕਰ ਰਹੇ ਸੀ।